ਗੜ੍ਹਸ਼ੰਕਰ 'ਚ ਆਪਣੇ ਦਫ਼ਤਰ 'ਚ ਡਿਪਟੀ ਸਪੀਕਰ ਲੋਕਾਂ ਦੀਆਂ ਸਮੱਸਿਆਵਾਂ ਸੁਣਨਗੇ। ਕੱਲ੍ਹ ਜਾਣੀ ਤਰੀਕ 10 ਜੂਨ ਨੂੰ ਡਿਪਟੀ ਸਪੀਕਰ ਪੰਜਾਬ ਵਿਧਾਨ ਸਭਾ ਜੈ ਕਿਸ਼ਨ ਸਿੰਘ ਰੌੜੀ ਆਪਣੇ ਦਫ਼ਤਰ ਗੜ੍ਹਸ਼ੰਕਰ ਵਿਖੇ ਵਿਧਾਨ ਸਭਾ ਹਲਕੇ ਦੇ ਵੱਖ-ਵੱਖ ਪਿੰਡਾਂ ਦੇ ਵੱਖ-ਵੱਖ ਪਾਰਟੀਆਂ ਦੇ ਆਗੂਆਂ ਦੀਆਂ ਜਿਹੜੀਆਂ ਹੈ ਸਮੱਸਿਆਵਾਂ, ਸ਼ਿਕਾਇਤਾਂ, ਮੰਗਾਂ ਸੁਣਨਗੇ। ਉਹਨਾਂ ਨੇ ਕੱਲ੍ਹ ਸਮੂਹ ਜਿਹੜੇ ਇਲਾਕਾ ਵਾਸੀਆਂ ਨੂੰ ਅਪੀਲ ਕੀਤੀ ਕਿ ਸਵੇਰੇ ਜਿਹੜਾ ਹੈ 10 ਜੂਨ ਨੂੰ ਦਫ਼ਤਰ ਵਿਖੇ ਪਹੁੰਚੋ ਤੇ ਆਪਣੀਆਂ ਜਿਹੜੀਆਂ ਸਮੱਸਿਆਵਾਂ, ਮੰਗਾਂ ਹੈ, ਉਹਨਾਂ ਨੂੰ ਸੁਣ ਕੇ ਉਹਨਾਂ ਦਾ ਹੱਲ ਕੀਤਾ ਜਾਵੇਗਾ।
ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਆਪ ਸਭ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ, ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਸਾਰੇ ਵੋਟਰਾਂ ਦਾ, ਖਾਸ ਕਰਕੇ ਹਲਕਾ ਗੜ੍ਹਸ਼ੰਕਰ ਦੇ ਸਾਡੇ ਸਾਰੇ ਵੋਟਰਾਂ ਸਪੋਰਟਰਾਂ ਦਾ, ਜਿਨ੍ਹਾਂ ਨੇ ਬਹੁਤ ਵੱਡੀ ਲੀਡ ਦੇ ਨਾਲ ਮਲਵਿੰਦਰ ਸਿੰਘ ਕੰਗ ਸਾਹਿਬ ਨੂੰ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਲੋਕ ਸਭਾ ਦੇ ਵਿੱਚ ਭੇਜਿਆ। ਇਹ ਜਿਹੜਾ ਇਲੈਕਸ਼ਨ ਹੈ, ਆਪ ਸਭ ਇਸ ਗੱਲ ਦੇ ਗਵਾਹ ਹੋ ਕਿ ਵੱਖ-ਵੱਖ ਪਾਰਟੀਆਂ ਨੇ, ਕਿਸੇ ਨੇ ਧਰਮ ਦੇ ਨਾਂ ਤੇ ਇਲੈਕਸ਼ਨ ਲੜਿਆ, ਕਿਸੇ ਨੇ ਪੈਸੇ ਦੇ, ਕਿਸੇ ਨੇ ਨਸ਼ੇ ਦੇ ਜ਼ੋਰ ਦੇ ਉੱਤੇ ਇਲੈਕਸ਼ਨ ਲੜਿਆ। ਮੈਂ ਹਰ ਪਿੰਡ, ਹਰ ਗਲੀ, ਹਰ ਮਹੱਲੇ ਇੱਕੋ ਗੱਲ ਕੀਤੀ ਕਿ ਜੇਕਰ ਅਸੀਂ 2 ਸਾਲ 'ਚ ਕੋਈ ਕੰਮ ਕੀਤਾ ਹੈ ਤਾਂ ਸਾਨੂੰ ਵੋਟ ਪਾਇਓ, ਨਹੀਂ ਰਹਿਣ ਦਿਓ। ਹਲਕਾ ਗੜ੍ਹਸ਼ੰਕਰ ਨਿਵਾਸੀਆਂ ਨੇ 11,000 ਦੀ ਵੱਡੀ ਲੀਡ ਦੇ ਕੇ ਜਿਹੜਾ ਆ ਸਾਨੂੰ ਬਹੁਤ ਮਾਣ ਸਨਮਾਨ ਦਿੱਤਾ। ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਮੈਂ ਆਪ ਸਭ ਨੂੰ ਅਪੀਲ ਕਰਨੀ ਹੈ ਕਿ ਕੱਲ੍ਹ ਸੋਮਵਾਰ ਮੈਂ ਆਪਣੇ ਦਫ਼ਤਰ ਵਿੱਚ ਬੈਠਾਂਗਾ। ਜੇਕਰ ਕਿਸੇ ਦਾ ਵੀ, ਕਿਉਂਕਿ ਨਹਿਰ ਚੱਲਣੀ ਹੈ, ਨਹਿਰ ਦੇ ਨਾਲ ਪਿੰਡਾਂ ਦੇ ਵਿੱਚ ਪਾਈਪਲਾਈਨਾਂ ਪੈਣੀਆਂ ਨੇ, ਮੋਗੇ ਲੱਗਣੇ ਨੇ, ਟਿਊਬਵੈੱਲ ਦਾ ਕੰਮ ਸ਼ੁਰੂ ਹੋ ਚੁੱਕਾ ਹੈ, ਉਹ ਪਾਈਪਲਾਈਨ ਚੱਲਣੀ ਹੈ। ਅੱਗੇ ਰਸਤਿਆਂ ਦੀ ਗੱਲ ਹੈ, ਸੜਕਾਂ ਦੀ ਗੱਲ ਹੈ, ਪਿੰਡਾਂ ਦੇ ਵਿੱਚ ਕਈ ਤਰ੍ਹਾਂ ਦੇ ਵਿਕਾਸ ਦੇ ਕਾਰਜ ਹੈ। ਕਿਸੇ ਦਾ ਕੋਈ ਵੀ ਕੰਮ ਹੈ, ਕੱਲ੍ਹ ਸਵੇਰੇ ਮੈਂ ਆਪਣੇ ਦਫ਼ਤਰ ਬੈਠਾਂਗਾ ਔਰ ਮੰਗਲਵਾਰ ਤੋਂ ਮੈਂ ਡਿਪਾਰਟਮੈਂਟ ਵੱਖ-ਵੱਖ ਜਿਹੜੇ ਹੈ ਉਹਨਾਂ ਦੀ ਟੀਮ ਜਿਹੜੀ ਹੈ ਉਹ ਸਾਰੇ ਬੁਲਾ ਰਿਹਾ। ਵੱਖ-ਵੱਖ ਡਿਪਾਰਟਮੈਂਟਾਂ ਨੂੰ ਸਾਰੇ ਨਿਰਦੇਸ਼ ਦੇਵਾਂਗੇ। ਜੋ ਇਲੈਕਸ਼ਨ ਦੇ ਵਿੱਚ ਲੋਕਾਂ ਦੇ ਵਿੱਚ ਵਾਅਦੇ ਕਰਕੇ ਆਇਆ ਕਿ ਆਹ ਜਿਹੜੇ ਤੁਹਾਡੇ ਕੰਮ ਪੈਂਡਿੰਗ ਪਏ ਆ, ਉਹ ਸਾਰੇ ਪੂਰੇ ਕਰਨ ਦੇ ਲਈ ਮੈਂ ਵਚਨਬੱਧ ਹਾਂ। ਮੈਂ ਆਪ ਸਭ ਨੂੰ ਬੇਨਤੀ ਕਰਦਾ ਕਿ ਜਿਵੇਂ ਪਹਿਲਾਂ ਤੁਸੀਂ ਪਿਆਰ ਬਖਸ਼ਿਆ, ਸਤਿਕਾਰ ਬਖਸ਼ਿਆ, ਐਵੇਂ ਆਪਣਾ ਆਸ਼ੀਰਵਾਦ ਰੱਖਿਓ। ਮੇਰੇ ਕੋਲ ਕੋਈ ਵੀ, ਕਿਸੇ ਵੀ ਪਾਰਟੀ ਦਾ ਕੋਈ ਵੀ ਸੱਜਣ ਆ ਸਕਦਾ। ਹਰ ਇੱਕ ਪਾਰਟੀ ਦੇ ਹਰ ਇੱਕ ਵਲੰਟੀਅਰ ਦਾ ਕੰਮ ਕਰਨਾ ਸਾਡਾ ਫਰਜ਼ ਹੈ, ਕਿਉਂਕਿ ਇਲੈਕਸ਼ਨ ਦੇ ਵਿੱਚ ਜਦੋਂ ਮੈਂ ਬੂਥਾਂ ਤੇ ਗਿਆ, ਵੱਖ-ਵੱਖ ਪਾਰਟੀਆਂ ਦੇ ਕੋਈ ਸੱਜਣ ਹੋਰ ਬੂਥ ਵੀ ਲਾ ਕੇ ਬੈਠੇ ਸੀ, ਉਹ ਥੋੜ੍ਹਾ ਸ਼ਰਮਾ ਵੀ ਰਹੇ ਸੀ। ਮੈਂ ਸਾਰਿਆਂ ਨੂੰ ਕਹਿ ਕੇ ਆਇਆ ਕਿ ਭਾਈ, ਤੁਸੀਂ ਕੰਮ ਲਈ ਪਹਿਲਾਂ ਵੀ ਮੇਰੇ ਕੋਲ ਆਉਂਦੇ ਹੋ, ਹੁਣ ਵੀ ਤੁਹਾਡਾ ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਜਿਸ ਦਿਨ ਖਟਕੜ ਕਲਾਂ ਆਏ ਆ, ਉਹਨਾਂ ਨੇ ਇਹ ਗੱਲ ਕਹੀ ਕਿ ਮੈਂ ਇਕੱਲੇ ਝਾੜੂ ਵਾਲਿਆਂ ਦਾ ਮੁੱਖ ਮੰਤਰੀ ਨਹੀਂ, ਪੰਜਾਬ ਦੇ 3 ਕਰੋੜ ਲੋਕਾਂ ਦਾ ਮੁੱਖ ਮੰਤਰੀ ਹਾਂ। ਮੈਂ ਵੀ ਆਪ ਨੂੰ ਬੇਨਤੀ ਕਰਦਾ ਕਿ ਗੜ੍ਹਸ਼ੰਕਰ ਹਲਕਾ ਨਿਵਾਸੀ 3 ਲੱਖ ਲੋਕ ਨੇ ਇੱਥੇ, ਮੈਂ ਸਾਰਿਆਂ ਦਾ ਨੌਕਰ ਹਾਂ ਭਾਈ। ਸਾਰਿਆਂ ਨੂੰ ਮੈਂ ਬੇਨਤੀ ਕਰਦਾ ਕਿ ਕਿਸੇ ਦਾ ਕੋਈ ਵੀ ਕੰਮ ਹੈ, ਮੈਨੂੰ ਕਿਸੇ ਵੀ ਸਮੇਂ ਯਾਦ ਕਰ ਸਕਦੇ ਹੋ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।